ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab Fact ਉੱਤੇ। ਦੋਸਤੋ, ਅੱਜ ਤੁਹਾਨੂੰ ਇੱਕ ਐਸੇ ਬੰਦੇ ਦੀ ਕਹਾਣੀ ਦੱਸਣ ਜਾ ਰਹੇ ਹਾਂ, ਇੱਕ ਐਸੇ ਬੰਦੇ ਦੀ ਜ਼ਿੰਦਗੀ ਦੱਸਾਂਗੇ ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਤੇ ਤੁਸੀਂ ਇਹ ਸੋਚੋਗੇ ਵੀ ਐਸੇ ਬੰਦੇ ਵੀ ਦੁਨੀਆ ਤੇ ਆ ਕੇ ਚਲੇ ਗਏ। ਵੀਡੀਓ ਨੂੰ ਪੂਰਾ ਵੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ singh ਹੋਰੀ ਦੱਸਦੇ ਨੇ, ਕਹਿੰਦੇ ਵੀ ਇਹ singh ਕਹਿੰਦੇ ਵੀ 46 ਕੁ ਸਾਲ ਦਾ ਗੁਰਸਿੱਖ ਸਕੂਲ ਮਾਸਟਰ ਸੀ ਜੋ ਤਰਨ ਤਾਰਨ ਦੇ ਕਿਸੇ ਪਿੰਡ ਵਿੱਚ ਪੜ੍ਹਾਉਂਦਾ ਹੁੰਦਾ ਸੀ। ਉਸ ਦਾ ਪਿੰਡ ਵੀ ਇਸ ਜ਼ਿਲ੍ਹੇ ਵਿੱਚ ਹੀ ਪੈਂਦਾ ਸੀ। ਮੈਨੂੰ ਕਹਿੰਦੇ ਵੀ ਉਹਦਾ ਨਾਂ ਪਤਾ ਨਹੀਂ ਹੈਗਾ ਕਿਉਂਕਿ ਸਾਰੇ ਉਸ ਨੂੰ ਮਾਸਟਰ ਜੀ ਕਹਿੰਦੇ ਹੁੰਦੇ ਸਨ। ਉਹ ਬੜੇ ਨਰਮ ਅਤੇ ਮਿੱਠ ਬੋਲੜੇ ਸੁਭਾਅ ਦੇ ਸਨ। ਉਸ ਨੂੰ ਕੁਝ ਸਮਾਂ ਮਿਲਣ ਤੋਂ ਬਾਅਦ ਹਰ ਕੋਈ ਉਹਨੂੰ ਚਾਹੁਣ ਲੱਗ ਜਾਂਦਾ ਸੀ। ਉਸ ਦੇ ਵਿੱਚ ਆਪਾ ਭਾਵ ਵਾਲੀ ਕੋਈ ਚੀਜ਼ ਨਹੀਂ ਸੀਗੀ। ਉਹਦਾ ਸਾਰਾ ਸਰੀਰ ਹੀ ਜਿਵੇਂ ਸੇਵਾ ਕਰਨ ਲਈ ਬਣਿਆ ਹੋਵੇ। ਉਹਦਾ ਪਰਿਵਾਰ ਤੇ ਬੱਚੇ ਸਨ ਤੇ ਘਰ ਦੀ ਹਾਲਤ ਚੰਗੀ ਸੀ। ਬੱਚਿਆਂ ਨੂੰ ਪੜ੍ਹਾਉਣ ਦੇ ਨਾਲ-ਨਾਲ ਉਹ ਸ਼ੁਰੂ ਤੋਂ ਹੀ ਧਾਰਮਿਕ ਤੇ ਸਮਾਜਿਕ ਸੇਵਾ ਲਈ ਮਸ਼ਹੂਰ ਸੀਗਾ ਬੰਦਾ। ਜਦੋਂ ਤੋਂ ਸੰਤਾਂ ਨੇ 1978 ਵਿੱਚ ਆਪਣੇ ਆਪ ਨੂੰ ਜ਼ਾਹਰ ਕੀਤਾ, ਉਹ ਉਹਨਾਂ ਦਾ ਸੇਵਕ ਹੋ ਗਿਆ। ਇਸ ਤੋਂ ਅੱਗੇ ਉਹ ਸਿੰਘਾਂ ਦੀ ਸੇਵਾ ਕਰਨ ਲੱਗ ਪਿਆ। 84 ਤੋਂ ਪਹਿਲਾਂ ਹੀ ਪੁਲਿਸ ਨੇ ਉਸ ਤੇ ਤਸ਼ੱਦਦ ਕੀਤਾ ਸੀ ਅਤੇ ਜੇਲ੍ਹ ਭੇਜਿਆ ਸੀ। 84 ਦੇ ਹਮਲੇ ਸਮੇਂ ਉਸ ਨੇ ਇਲਾਕੇ ਦੀਆਂ ਸੰਗਤਾਂ ਸਮੇਤ darbar sahib ਸ਼੍ਰੀ amritsar ਵੱਲ ਕੂਚ ਕੀਤਾ ਸੀ। ਰਾਹ ਵਿੱਚ ਫੌਜ ਨੇ ਗੋਲੀ ਚਲਾ ਕੇ ਕੁਝ singh ਸ਼ਹੀਦ ਕਰ ਦਿੱਤੇ ਅਤੇ ਬਾਕੀਆਂ ਨੂੰ ਖੰਡਾ ਦਿੱਤਾ ਸੀ। ਉਹ ਫੇਰ ਵੀ ਡਾਢੇ ਔਖੇ ਅਤੇ ਭੀੜੇ ਕੱਚੇ ਰਾਹਾਂ ਤੋਂ ਹੁੰਦਾ ਹੋਇਆ ਸ਼੍ਰੀ amritsar ਦੀ ਜੂਹ ਤੱਕ ਪਹੁੰਚ ਗਿਆ, ਜਿੱਥੇ ਫੌਜ ਨੇ ਉਹਨੂੰ ਫੜ ਲਿਆ ਤੇ ਫੌਜੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਉਹਨੂੰ ਜੇਲ੍ਹ ਤੋਂ ਬਾਹਰ ਆ ਕੇ ਉਹ ਮਹਿਤਾ ਚੌਂਕ ਗਿਆ ਤੇ darbar sahib ਗਿਆ। ਉਹਨੇ ਬਚੇ ਹੋਏ ਸਿੰਘਾਂ ਨੂੰ ਲੱਭਿਆ, ਇਕੱਠਿਆਂ ਕੀਤਾ, ਆਪਸ ਵਿੱਚ ਮਿਲਾਇਆ ਤੇ ਉਹਨਾਂ ਦੇ ਅੱਗੇ ਤੁਰਨ ਲਈ ਇੱਕ ਮਾਹੌਲ ਸਿਰਜ ਦਿੱਤਾ। 1984 ਦੇ ਅਖੀਰਲੇ ਮਹੀਨਿਆਂ ਤੋਂ ਹੀ ਉਹ ਲਗਾਤਾਰ ਭਗੌੜੇ ਸਿੰਘਾਂ ਨੂੰ ਹੀ ਲੱਭਦਾ ਰਹਿੰਦਾ, ਸੰਭਾਲਦਾ ਤੇ ਇਕੱਠੇ ਕਰਦਾ ਰਹਿੰਦਾ। ਉਹਦੇ ਕੋਲ ਸਾਰਿਆਂ ਟਕਸਾਲ ਦੇ singh, ਬੱਬਰਾਂ ਦੇ ਫੈਡਰੇਸ਼ਨ ਵਾਲੇ ਨਵੇਂ ਉੱਠ ਰਹੇ ਸਿੰਘਾਂ ਦਾ ਆਉਣ ਜਾਣ ਹੋ ਗਿਆ। ਉਹ ਸਾਰਿਆਂ ਦਾ ਹੀ ਸੀ ਤੇ ਹਰ ਕੋਈ ਉਸ ਉੱਤੇ ਵਿਸ਼ਵਾਸ ਕਰਦਾ ਸੀ। ਪਹਿਲਾਂ ਪਹਿਲਾਂ ਤਾਂ singh ਉਹਦੇ ਪਿੰਡ ਹੀ ਰਹਿੰਦੇ ਸਨ, ਪਰ ਉਹ ਪਹਿਲਾਂ ਹੀ ਪੁਲਿਸ ਦੀ ਨਿਗਾਹ ਵਿੱਚ ਸੀ। ਇਸ ਕਰਕੇ ਉਹਨੇ ਹੋਰਾਂ ਥਾਵਾਂ ਉੱਤੇ ਸਿੰਘਾਂ ਲਈ ਠਾਰਾਂ ਬਣਾਈਆਂ ਸਨ ਅਤੇ ਉਹਨਾਂ ਨੂੰ ਅਲੱਗ-ਅਲੱਗ ਥਾਂ ਉੱਤੇ ਠਾਰਾਂ ਦਿੰਦਾ ਸੀ। ਇੱਕ ਵਾਰ 1987 ਵਿੱਚ ਉਹ ਮੈਨੂੰ ਪੱਟੀ ਵਿਖੇ ਭਾਊ ਲਾਭ singh ਨਾਲ ਮਿਲਿਆ ਅਤੇ ਗੱਲਾਂ-ਗੱਲਾਂ ਵਿੱਚ ਦੱਸਿਆ ਕਿ ਇਸ ਵਕਤ ਪੱਟੀ ਦੇ ਇਸ ਦੇ ਇਲਾਕੇ ਦੇ ਆਲੇ-ਦੁਆਲੇ ਦੇ ਪਿੰਡਾਂ ਵਿੱਚ ਵੱਖ-ਵੱਖ ਜਥੇਬੰਦੀਆਂ ਦੇ 50 ਦੇ ਕਰੀਬ singh ਵੱਖ-ਵੱਖ ਠਾਰਾਂ ਉੱਤੇ ਟਿਕੇ ਹੋਏ ਨੇ। ਮੇਰੇ ਨਾਲ ਉਹਨੇ ਆਪਣਾ ਇਹ ਤੌਖਲਾ ਸਾਂਝਾ ਕੀਤਾ ਵੀ ਇਹ ਇੱਕ ਬਹੁਤ ਵੱਡੀ ਖਤਰੇ ਵਾਲੀ ਗੱਲ ਹੈ ਕਿ ਮੈਨੂੰ ਇੰਨੇ ਸਿੰਘਾਂ ਦਾ ਇੱਕੋ ਸਮੇਂ ਪਤਾ ਹੈ, ਕੀ ਪਤਾ ਮੈਂ ਕੱਲ੍ਹ ਨੂੰ ਨਿਭਾ ਸਕਾਂ ਜਾਂ ਨਾ ਨਿਭਾ ਸਕਾਂ। ਉਹਨੇ ਦੱਸਿਆ ਵੀ ਮੈਂ ਬਹੁਤ ਵਾਰ ਸਿੰਘਾਂ ਨੂੰ ਕਹਿੰਦਾ ਰਹਿਣਾ ਕਿ ਮੈਨੂੰ ਆਪਣੇ ਟਿਕਾਣਿਆਂ ਬਾਰੇ ਬਿਲਕੁਲ ਨਾ ਦੱਸਿਆ ਕਰੋ, ਪਰ ਉਹ ਫੇਰ ਵੀ ਮੈਨੂੰ ਵੱਖ-ਵੱਖ ਠਾਰਾਂ ਅਤੇ ਸਾਥੀਆਂ ਨੂੰ ਬੁਲਾਉਣ ਜਾਂ ਸੁਨੇਹਾ ਦੇਣ ਲਈ ਭੇਜ ਦਿੰਦੇ ਨੇ। ਇਸ ਤਰ੍ਹਾਂ ਕਹਿੰਦੇ ਵੀ ਮੇਰੇ ਕੋਲ ਟਿਕਾਣਿਆਂ ਦੀ ਜਾਣਕਾਰੀ ਵੱਧਦੀ ਰਹਿੰਦੀ ਹੈ।
ਉਹ ਆਪਣੇ ਕੋਲ ਇੱਕ ਝੋਲਾ ਰੱਖਦਾ ਹੁੰਦਾ ਸੀ ਜਿਸ ਵਿੱਚ ਕਈ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਹੁੰਦੀਆਂ ਸਨ। ਉਹਦੇ ਕੋਲ ਸਦਾ ਹੀ ਸਿੰਘਾਂ ਲਈ ਕੁਝ ਪੈਸੇ ਵੀ ਹੁੰਦੇ ਸਨ। ਉਹ ਆਪ ਵੀ ਦਸਵੰਧ ਕੱਢਦਾ ਸੀ ਤੇ ਹੋਰ ਲੋਕੀ ਵੀ ਉਸ ਨੂੰ ਆਪਣਾ ਦਸਵੰਧ ਦੇ ਜਾਂਦੇ ਸਨ। ਪੁਲਿਸ ਵਾਲੇ ਸਹੀ ਰੂਪ ਵਿੱਚ ਉਸ ਨੂੰ ਖਾੜਕੂਆਂ ਦੀ ਮਾਂ ਕਹਿੰਦੇ ਹੁੰਦੇ ਸਨ। ਉਹ ਮਾਂ ਵਾਂਗ ਹੀ ਸਿੰਘਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਰਹਿੰਦਾ ਸੀ। ਠਾਹਰ ਬਣਾ ਕੇ ਦੇਣੀ, ਪੈਸੇ ਤੇ ਦਵਾਈ ਦਾਰੂ ਦੇਣੀ, ਸਿੰਘਾਂ ਦੇ ਸੁਨੇਹੇ ਇੱਧਰ ਉੱਧਰ ਪਹੁੰਚਾਉਣੇ, ਪਰਿਵਾਰਾਂ ਨੂੰ ਮਦਦ ਪਹੁੰਚਾਉਣੀ। ਸਾਰੇ ਇਲਾਕੇ ਦੇ ਪਤਵੰਤੇ ਲੋਕ, ਅਫਸਰਸ਼ਾਹੀ ਤੇ ਪੁਲਿਸ ਨੂੰ ਇਹ ਪਤਾ ਸੀ ਕਿ ਉਹ ਸਿੰਘਾਂ ਦਾ ਪੱਕਾ ਬੰਦਾ ਹੈ ਤੇ ਉਸ ਦੀ ਗੱਲ ਮੰਨੀ ਜਾਂਦੀ ਹੈ। ਸਾਰੇ ਇਲਾਕੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ ਤੇ ਹਰ ਤਰ੍ਹਾਂ ਦੇ ਲੋਕ ਉਸ ਕੋਲ ਕੰਮ ਲਈ ਆਉਂਦੇ ਜਾਂਦੇ ਸਨ। ਉਹ ਕਿਸੇ ਨੂੰ ਮੋੜਦਾ ਨਹੀਂ ਸੀਗਾ। ਉਹ ਰਾਜੀਨਾਮਿਆਂ ਵਿੱਚ ਵੀ ਕਈ ਵਾਰ ਜਾਂਦਾ ਸੀ। ਇਲਾਕੇ ਦੇ ਅਫਸਰ ਅਤੇ ਪਤਵੰਤੇ ਵੀ ਉਸ ਕੋਲ ਆਪਣੀ ਸਿਫਾਰਸ਼ ਪਾਉਣ ਆ ਜਾਂਦੇ ਸਨ। ਪਰ ਇਸ ਇੱਜ਼ਤ ਸਨਮਾਨ ਦੇ ਨਾਲ-ਨਾਲ ਦੂਸਰਾ ਪੱਖ ਵੀ ਜੁੜਿਆ ਹੋਇਆ। ਜਦੋਂ ਵੀ ਸਰਕਾਰ ਦਾ ਦਬਾਅ ਪੈਂਦਾ ਜਾਂ ਕੋਈ ਹੋਰ ਵਾਰਦਾਤ ਹੋ ਜਾਂਦੀ ਜਾਂ ਫਿਰ ਪੁਲਿਸ ਅਫਸਰਾਂ ਦਾ ਪਾਰਾ ਚੜ੍ਹ ਜਾਂਦਾ ਤਾਂ ਸਭ ਤੋਂ ਪਹਿਲਾਂ ਉਸ ਨੂੰ ਚੁੱਕਿਆ ਜਾਂਦਾ ਸੀ। ਕਈ ਵਾਰ ਛੇਤੀ ਛੱਡ ਦਿੰਦੇ, ਕਈ ਵਾਰ ਕਈ ਦਿਨ ਥਾਣੇ ਰੱਖਦੇ ਤੇ ਕਈ ਵਾਰ ਜੇਲ੍ਹ ਵੀ ਭੇਜ ਦਿੰਦੇ ਸਨ। ਅਨੇਕਾਂ ਵਾਰ ਵੱਖ-ਵੱਖ ਵਾਰਦਾਤਾਂ ਕਰਕੇ ਉਸ ਉੱਤੇ ਬਹੁਤ ਤਰੀਕਿਆਂ ਨਾਲ ਤਸ਼ੱਦਦ ਹੋਇਆ, ਪਰ ਉਹ ਬੜੀ ਸ਼ਿੱਦਤ ਨਾਲ ਕੁੱਟ ਖਾਂਦਾ ਤੇ ਕਦੇ ਵੀ ਸੰਘਰਸ਼ ਬਾਰੇ ਕੋਈ ਭੇਦ ਨਹੀਂ ਸੀ ਦੱਸਦਾ। ਇਸੇ ਤਰ੍ਹਾਂ ਇੱਕ ਵਾਰ ਸ਼੍ਰੀ amritsar ਵਿੱਚ ਭਾਊ ਲਾਭ ਸਿੰਘ, ਕੰਵਰਜੀਤ ਸਿੰਘ, ਬਲਵਿੰਦਰ ਸਿੰਘ ਕਾਰ ਸੇਵਾ ਤੇ ਕੁਝ ਹੋਰ ਸਿੰਘ ਇਕੱਠੇ ਹੋਏ। ਭਾਊ ਨੇ ਉਹਨੂੰ ਬੁਲਾ ਲਿਆ। ਇਹ ਕਦੇ ਨਹੀਂ ਹੋਇਆ ਕਿ ਤੁਸੀਂ ਉਸ ਨੂੰ ਬੁਲਾਓ ਤੇ ਉਹ ਨਾ ਆਵੇ। ਚਾਹ ਪਾਣੀ ਪੀਣ ਤੋਂ ਬਾਅਦ ਭਾਊ ਨੇ ਉਹਨੂੰ ਪੁੱਛਿਆ ਕਿ ਇਸ ਵਾਰ ਕਿਵੇਂ ਰਿਹਾ। ਉਹ ਤਾਜ਼ਾ-ਤਾਜ਼ਾ ਹੀ ਹਲੇ 2 ਹਫ਼ਤੇ ਪੁਲਿਸ ਤਸ਼ੱਦਦ ਸਹਿ ਕੇ ਆਇਆ ਸੀ ਤੇ ਹਾਲੇ ਉਸ ਤੋਂ ਵਿਚਾਰੇ ਤੋਂ ਚੰਗੀ ਤਰ੍ਹਾਂ ਤੁਰਿਆ ਤੇ ਬੈਠਿਆ ਵੀ ਨਹੀਂ ਸੀ ਜਾਂਦਾ। ਉਹਦੇ ਪੈਰ ਸੁੱਜੇ ਪਏ ਸਨ ਤੇ ਅੱਖਾਂ ਵੀ ਸੁੱਜੀਆਂ ਹੋਈਆਂ ਸਨ, ਪਰ ਉਸ ਦੀ ਜੁਰਤ ਵਿੱਚ ਕੋਈ ਫਰਕ ਨਹੀਂ ਸੀ ਪਿਆ। ਉਹ ਹੱਸ ਪਿਆ ਤੇ ਆਖਦਾ, ਕਹਿੰਦਾ ਵੀ ਵਧੀਆ ਮਜ਼ਾਕ ਕਰਦੇ ਹੋ। ਫਿਰ ਕਹਿਣ ਲੱਗਾ ਵੀ ਇਸ ਵਾਰ ਤਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਮਾਰ ਦੇਣਗੇ, ਪਰ ਫਿਰ ਤੀਰ ਵਾਲੇ ਬਾਬੇ ਦੀ ਕਿਰਪਾ ਹੋ ਗਈ। ਜਨਰਲ ਲਾਭ ਸਿੰਘ ਨੇ ਉਹਦੇ ਬਾਰੇ ਕਿਹਾ ਕਿ ਇਹ ਸਾਡਾ ਇਹੋ ਜਿਹਾ ਸੂਰਮਾ ਹੈ ਕਿ ਇਹਦੇ ਕੋਲ ਜੋ ਮਰਜ਼ੀ ਸਮਾਨ ਅਮਾਨਤ ਰੱਖ ਦਿਓ ਤੇ ਭਾਵੇਂ 100 ਸਾਲ ਬਾਅਦ ਉਸੇ ਤਰ੍ਹਾਂ ਵਾਪਸ ਲੈ ਲਿਓ। ਇਸ ਵਾਰ ਵੀ ਉਸ ਕੋਲ ਕਾਫੀ ਜ਼ਿਆਦਾ ਅਸਲਾ ਪਿਆ ਸੀ ਜੋ ਜਨਰਲ ਲਾਭ ਸਿੰਘ ਉਹਨੂੰ ਉਸੇ ਦਿਨ ਦੇ ਕੇ ਗਿਆ ਸੀ ਜਿਸ ਦਿਨ ਉਹ ਫੜਿਆ ਗਿਆ। ਕੰਵਰਜੀਤ ਸਿੰਘ ਨੇ ਬੜੀ ਫਿਕਰ ਨਾਲ ਕਿਹਾ, ਕਹਿੰਦੇ ਵੀ ਮਾਸਟਰ ਜੀ, ਤੀਰ ਵਾਲਾ ਬਾਬਾ ਕਿੰਨੀ ਕੁ ਵਾਰ ਕਿਰਪਾ ਕਰੂ? ਕੀ ਤੁਹਾਨੂੰ ਨੌਕਰੀ ਤੇ ਘਰ-ਬਾਰ ਛੱਡ ਕੇ ਰੂਪੋਸ਼ ਨਹੀਂ ਹੋ ਜਾਣਾ ਚਾਹੀਦਾ? ਤੁਸੀਂ ਭਾਵੇਂ ਇੱਕਦਮ ਬੈਠ ਕੇ ਸਾਡੇ ਲਈ ਸਿਮਰਨ ਕਰਦੇ ਰਹੋ, ਸਾਨੂੰ ਜ਼ਿਆਦਾ ਤਸੱਲੀ ਹੋਵੇਗੀ। ਉਹਨੇ ਕਿਹਾ ਵੀ ਇਹ ਸੇਵਾ ਮੇਰੇ ਭਾਗਾਂ ਵਿੱਚ ਨਹੀਂ ਹੈਗੀ, ਜੋ ਕਰ ਸਕਦਾ ਹੈ ਉਹੀ ਕਬੂਲ ਕਰੋ। ਮੈਂ ਆਖਿਆ ਵੀ ਇਹ ਤਾਂ ਸਭ ਤੋਂ ਔਖੀ ਸੇਵਾ ਹੈ, ਤੁਸੀਂ ਤਾਂ ਸਾਨੂੰ ਵੀ ਮਿਲਦੇ ਰਹਿੰਦੇ ਹੋ ਤੇ ਤਸ਼ੱਦਦ ਵੀ ਸਹਿੰਦੇ ਹੋ। ਉਸਨੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ ਕਿ ਮੇਰੇ ਵੱਸ ਇਹੋ ਜਿਹਾ ਢਾਂਚਾ ਬਣਾਉਣਾ ਹੈ ਜੋ ਪੰਥ ਨੂੰ ਸਮਰਪਿਤ ਹੋਵੇ ਤੇ ਲੋਕਾਂ ਦੀ ਅਗਵਾਈ ਕਰ ਸਕੇ। ਕਾਫੀ ਚਿਰ ਅਸੀਂ ਇਹ ਗੱਲਾਂ ਮਾਰਦੇ ਰਹੇ। ਉਸ ਦਾ ਮਤ ਸੀ ਵੀ ਸਾਨੂੰ ਇਹੋ ਜਿਹਾ ਆਪਣਾ ਢਾਂਚਾ ਜ਼ਰੂਰ ਤਿਆਰ ਕਰਨਾ ਚਾਹੀਦਾ ਹੈ ਜੋ ਸਰਕਾਰ ਉੱਤੇ ਨਿਰਭਰ ਨਾ ਹੋਵੇ। ਉਹਦੀ ਰਾਏ ਸੀ ਵੀ ਸਰਕਾਰ ਨੇ ਚੋਣਾਂ ਦਾ ਚੋਗਾ ਫੇਰ ਸੁੱਟਣਾ ਹੈ ਤੇ ਉਸ ਦੇ ਜਵਾਬ ਵਿੱਚ ਸਾਨੂੰ ਪਹਿਲਾਂ ਹੀ ਕੋਈ ਤਿਆਰੀ ਕਰਨੀ ਚਾਹੀਦੀ ਹੈ।
ਗੱਲਾਂ ਕਰਦਿਆਂ ਕਰਦਿਆਂ ਉਸਨੇ ਦੱਸਿਆ ਕਿ ਹੁਣ ਉਸ ਨੂੰ ਇਉਂ ਲੱਗਦਾ ਹੈ ਕਿ ਉਸ ਦਾ ਅੰਤ ਨੇੜੇ ਆ ਰਿਹਾ ਹੈ। ਹੁਣ ਸਰੀਰ ਵੀ ਤਸ਼ੱਦਦ ਤੇ ਪੀੜਾ ਨਾਲ ਟੁੱਟ ਗਿਆ ਹੈ। ਉਹਦਾ ਮੰਨਣਾ ਸੀ ਕਿ ਹੁਣ ਕੁਝ ਇਹੋ ਜਿਹੇ ਪੁਲਿਸ ਅਫਸਰ ਆ ਗਏ ਨੇ ਜਿਹੜੇ ਖੁੰਖਾਰ ਦਰਿੰਦੇ ਹੋਣ ਦੇ ਨਾਲ-ਨਾਲ ਕਮੀਨੇ, ਮੱਕਾਰ ਤੇ ਸ਼ੈਤਾਨ ਦਾ ਰੂਪ ਨੇ। ਉਹਨੇ ਕੁਝ ਬੰਦਿਆਂ ਦਾ ਨਾਂ ਲਿਆ, ਜਿਵੇਂ HSO Surinderpal Singh, Suba Singh, ਜਿਹੜਾ ਕਿ ਆਪਣੇ ਆਪ ਨੂੰ ਸਰਹੰਦ ਦੇ ਸੂਬਾ ਦੱਸਦਾ ਸੀ। ਅਜੀਤ ਸਿੰਘ ਸੰਧੂ ਨੇ ਤਾਂ ਉਸ ਨੂੰ ਇੱਕ ਵਾਰ ਕਿਹਾ ਵੀ ਵੀ ਹੁਣੇ ਹੀ ਕਿਤੇ ਭੱਜ ਜਾ, ਨਹੀਂ ਤਾਂ ਤੂੰ ਮਾਰਿਆ ਜਾਵੇਂਗਾ। ਉਸ ਅਨੁਸਾਰ ਸਰਕਾਰ ਸਿੱਖਾਂ ਵਿੱਚੋਂ ਕਮਜ਼ੋਰ, ਲਾਲਚੀ ਤੇ ਸੱਤਾ ਦੇ ਭੁੱਖੇ ਅਫਸਰਾਂ ਨੂੰ ਲੱਭ ਕੇ ਅੱਗੇ ਲਿਆਈ ਹੈ ਤੇ ਇਹਨਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਪੰਥ ਨਾਲ ਗੱਦਾਰੀ ਕਰਨ ਤੋਂ ਬਾਅਦ ਹੁਣ ਇਹਨਾਂ ਦੇ ਹਿੱਤ ਪੂਰੀ ਤਰ੍ਹਾਂ ਸਰਕਾਰ ਨਾਲ ਜੁੜ ਗਏ ਨੇ। ਇਹਨਾਂ ਮੁਲਾਜ਼ਮਾਂ ਨੇ ਖਾੜਕੂ ਸੰਘਰਸ਼ ਦੇ ਖਾਤਮੇ ਨੂੰ ਆਪਣਾ ਟੀਚਾ ਮਿੱਥ ਲਿਆ। ਸ਼ਿਕਾਰੀ ਕੁੱਤਿਆਂ ਵਾਂਗ ਸਰਕਾਰ ਨੇ ਇਹਨਾਂ ਨੂੰ ਕਹਿੰਦੇ ਵੀ ਖੁੱਲ੍ਹੇ ਛੱਡ ਦਿੱਤਾ ਹੈ। ਉਸ ਵੇਲੇ ਦੀ ਮਿਲਣੀ ਤੋਂ ਬਾਅਦ ਜਦੋਂ 91 ਵਿੱਚ ਮੈਂ ਪਾਕਿਸਤਾਨ ਵਿੱਚ ਸੀ ਤਾਂ ਮੈਨੂੰ ਪਤਾ ਲੱਗਿਆ ਕਿ ਸੰਧੂ ਨੇ ਮਾਸਟਰ ਜੀ ਨੂੰ ਫੇਰ ਚੁੱਕ ਲਿਆ ਸੀ। ਕੁਝ ਮਹੀਨੇ ਤੱਕ ਉਸ ਦੇ ਜਿੰਦਾ ਹੋਣ ਬਾਰੇ ਅੰਦਰੋਂ ਖਬਰਾਂ ਮਿਲਦੀਆਂ ਰਹੀਆਂ, ਫਿਰ ਖਬਰਾਂ ਮਿਲਣੀਆਂ ਵੀ ਬੰਦ ਹੋ ਗਈਆਂ। ਅੱਤ ਮੁਮਕਿਨ ਹੈ ਵੀ ਸੰਧੂ ਨੇ ਉਸ ਨੂੰ ਵੀ ਹਰੀਕੇ ਪੱਤਣ ਵਿੱਚ ਰੋੜ੍ਹ ਦਿੱਤਾ ਹੋਵੇਗਾ। ਫਿਰ ਉਸ ਤੋਂ ਬਾਅਦ ਉਸ ਬਾਬਤ ਕਿਸੇ ਤੋਂ ਕੋਈ ਜ਼ਿਕਰ ਜਾਂ ਕੋਈ ਖਬਰ ਨਹੀਂ ਸੁਣੀ। ਮੈਂ ਇਸ singh ਦਾ ਪੂਰਾ ਨਾਂ ਤਾਂ ਨਹੀਂ ਜਾਣਦਾ, ਪਰ ਮੈਂ ਘੱਟੋ ਘੱਟ ਇਹੋ ਜਿਹੇ 15-16 ਹੋਰ ਮਰਜੀਵੜਿਆਂ ਨੂੰ ਜਾਣਦਾ ਜਿਹੜੇ ਇਸੇ ਤਰ੍ਹਾਂ ਅਮੁੱਲ ਨੇ ਤੇ ਉਹਨਾਂ ਦੀ ਵੀ ਇਹੋ ਹੀ ਕਹਾਣੀ ਹੈ। ਇਹ ਮਰਜੀਵੜੇ ਉਸ ਵਕਤ ਹਰ ਇਲਾਕੇ ਵਿੱਚ ਹਰ ਜਥੇ 'ਚ ਸਨ। ਇਹਨਾਂ ਦੀ ਗਿਣਤੀ ਸੈਂਕੜਿਆਂ ਵਿੱਚ ਹੋ ਸਕਦੀ ਹੈ, ਪਰ ਕਿੱਡੀ ਹੈਰਾਨੀ ਦੀ ਗੱਲ ਹੈ ਜੇ ਲੋਕ ਇਹ ਅਸਾਵੀਂ ਜੰਗ ਦੀ ਸਭ ਤੋਂ ਤਕੜੀ ਅਤੇ ਨਿਰਮਲ ਧਿਰ ਸਨ, ਉਹਨਾਂ ਬਾਰੇ ਅਸੀਂ ਕਿੰਨੇ ਅਣਜਾਣ ਹੀ ਹਾਂ। ਇਹਨਾਂ ਦੀ ਹੋਣੀ ਹੀ ਕੁਝ ਇਸ ਤਰ੍ਹਾਂ ਲਿਖੀ ਹੋਈ ਸੀ। ਇਹ ਅਣਦਿਸਦੇ ਪਰਬਤ ਵਰਗੇ ਲੋਕ ਸਨ ਜਿਹੜਿਆਂ ਦੇ ਸਿਰੜ ਸਬਰ ਅਤੇ ਸੇਵਾ ਨੇ ਸਾਨੂੰ ਦੁਸ਼ਮਣ ਸਾਹਮਣੇ ਅਜਿੱਤ ਰੱਖਿਆ। ਅਗਾਂਹ ਵਾਲੀਆਂ ਜੰਗਾਂ ਵੀ ਅਜਿਹੇ ਕਿਰਦਾਰਾਂ ਦੇ ਸਿਰਾਂ ਤੇ ਲੜੀਆਂ ਜਾਣੀਆਂ ਨੇ। ਦੋਸਤੋ, ਇਹ ਸੀ ਇੱਕ ਕਿੱਸਾ ਉਸ 84 ਦੇ ਸਮੇਂ ਦਾ ਜਿਹਦੇ ਬਾਰੇ ਅਸੀਂ ਰੋਜ਼ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਸੋਚਦੇ ਰਹਿੰਦੇ ਹਾਂ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।